ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਚੈਨਲ ਨੂੰ ਸਬਸਕ੍ਰਾਈਬਰ ਤੇ ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰ ਲੈਣਾ। ਦੋਸਤੋ, ਅੱਜ ਤੁਹਾਨੂੰ ਛੋਟੇ ਬੱਚਿਆਂ ਦੇ ਗਰੋਥ ਬਾਰੇ ਜਾਨਕਾਰੀ ਜ਼ਰੂਰ ਦੇਵਾਂਗੇ। ਜਿੱਦਾਂ ਕਿ ਬੱਚਿਆਂ ਵਿੱਚ ਕਾਪਰ ਦੀ ਕਮੀ ਹੋ ਜਾਂਦੀ ਆ। ਕਾਪਰ ਦੀ ਕਮੀ ਹੋਣ ਦੇ ਕਾਰਨ ਅਸੀਂ ਜ਼ਿਆਦਾਤਰ ਮੈਡੀਕਲ ਸਹੂਲਤਾਂ ਜ਼ਿਆਦਾ ਵਰਤਦੇ ਹਾਂ, ਜਿਸ ਜਿਵੇਂ ਕਿ ਡੀਵਰਮਿੰਗ ਕਰਨਾ ਜਾਂ ਸੀ ਆਰ ਐਸ ਵਗੈਰਾ ਦੇ ਕਾ ਨਾਲ ਅਸੀਂ ਬੱਚੇ ਨੂੰ ਠੀਕ ਕਰਦੇ ਹਾਂ। ਜੇ ਅਸੀਂ ਇਸ ਨੂੰ ਆਪਾਂ ਆਪਣੇ ਦੇਸੀ ਨੁਕਤੇ ਨਾਲ ਕਰੀਏ ਤਾਂ ਕਿ ਬੱਚੇ ਦੇ ਲੀਵਰ ਉੱਤੇ ਜਾਂ ਕੋਈ ਚਮੜੀ ਉੱਤੇ ਸਾਈਡ ਇਫੈਕਟ ਨਹੀਂ ਹੁੰਦਾ। ਜਿਵੇਂ ਕਿ ਬੱਚੇ ਨੂੰ ਧਾਰ ਚੋਣ ਤੋਂ ਪਹਿਲਾਂ ਅੱਧਾ ਘੰਟਾ ਸਰ੍ਹੋਂ ਦੇ ਤੇਲ ਦੀ ਦਸ ਐਮ ਐਲ ਸਿਰਿੰਜ ਦਿੱਤੀ ਜਾਵੇ ਤੇ ਉਸ ਤੋਂ ਬਾਅਦ ਬੱਚੇ ਨੂੰ ਥੋੜ੍ਹਾ ਜਿਹਾ ਮੂੰਹ ਲਵਾ ਕੇ ਪਸ਼ੂ ਦਾ ਤੋਂ ਛੁਡਾ ਦਿੱਤਾ ਜਾਵੇ, ਤਾਂ ਦੁੱਧ ਉਸ ਨੂੰ ਜਾਂ ਕਿਸੇ ਭਾਂਡੇ ਵਿੱਚ ਪਿਲਾਇਆ ਜਾਵੇ। ਭਾਂਡੇ ਦੇ ਵਿੱਚ ਤੁਸੀਂ ਦੁੱਧ ਪਾਓ ਤੇ ਨਾਲ ਰਾਤ ਦੇ ਸਮੇਂ ਦੀਆਂ ਬਚੀਆਂ ਹੋਈਆਂ ਰੋਟੀਆਂ ਬਰੀਕ ਕਰਕੇ ਪਾ ਦਿਓ, ਤੇ ਜਿਹੜੀਆਂ ਸਵੇਰੇ ਰੋਟੀਆਂ ਬਚ ਬਚਦੀਆਂ ਨੇ ਉਹਨਾਂ ਨੂੰ ਸ਼ਾਮ ਦੇ ਟਾਈਮ ਤੇ ਪਾਓ, ਤੇ ਜਿਹੜੀਆਂ ਰਾਤ ਵਾਲੇ ਹੁੰਦੇ ਨੇ ਉਹ ਸਵੇਰ ਦੇ ਟਾਈਮ ਤੇ, ਤੇ ਉਸ ਦੇ ਨਾਲ ਵੀ ਬੱਚਾ ਗਰੋਥ ਕਰਦਾ ਗਾ। ਤੇ ਹੋ ਸਕਦਾ ਜ਼ਿਆਦਾ ਤੋਂ ਜ਼ਿਆਦਾ ਬੱਚੇ ਨੂੰ ਦਹੀਂ, ਲੱਸੀ ਜ਼ਰੂਰ ਪਿਲਾਓ, ਜਿਹਦੇ ਨਾਲ ਬੱਚੇ ਦੀ ਚਮੜੀ 'ਚ ਰੰਗ ਵੀ ਆਊਗਾ ਤੇ ਜੋ ਕਿ ਲੀਵਰ ਦੇ ਉੱਪਰ ਕੋਈ ਵੀ ਸਾਈਡ ਇਫੈਕਟ ਨਹੀਂ ਹੋਊਗਾ। ਜੋ ਅਸੀਂ ਆਪਣੇ ਬੱਚਿਆਂ ਨੂੰ ਪੇਟ ਦੇ ਕੀੜੇ ਵਾਲੀ ਦਵਾਈ ਦਿੰਦੇ ਹਾਂ ਤਾਂ ਉਸ ਦੇ ਨਾਲ ਬੱਚੇ ਦੇ ਲੀਵਰ ਦੇ ਉੱਪਰ ਵੀ ਸਾਈਡ ਇਫੈਕਟ ਪੈਂਦਾ ਗਾ, ਜਿਹਦੇ ਕਾਰਨ ਬੱਚਾ ਕੁਝ ਦਿਨਾਂ ਤੱਕ ਹਰੇ ਪੱਠਾ ਚਾਰਾ, ਤੂੜੀ ਜਾਂ ਕੋਈ ਅਸੀਂ ਰੋਸਟਡ ਫੀਡ ਦਿੰਦੇ ਹਾਂ, ਉਹ ਨਹੀਂ ਖਾਂਦਾ। ਤਾਂ ਬੱਚੇ ਨੂੰ ਇੰਨਾ ਕੁ ਤੁਸੀਂ ਪਾਲੋ ਕਿ ਬੱਚੇ ਨੂੰ ਆਪਾਂ ਦੇਸੀ ਖਾਦ ਖੁਰਾਕ ਦੇ ਨਾਲ ਹੀ ਤਿਆਰ ਕਰੋ, ਤੇ ਬੱਚੇ ਨੂੰ ਜ਼ਿਆਦਾ ਜ਼ਿਆਦਾ ਸਰ੍ਹੋਂ ਦੇ ਤੇਲ ਨਾਲ ਤੇ ਦਹੀਂ ਵਗੈਰਾ ਦੇਣ ਨਾਲ ਬੱਚੇ ਦਾ ਪੇਟ ਦਾ ਜੋ ਲੀਵਰ ਆ, ਲੀਵਰ ਠੀਕ ਹੁੰਦਾ। ਜੇ ਲੀਵਰ ਸਹੀ ਕੰਮ ਕਰਦਾ ਤਾਂ ਬੱਚੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਆਉਂਦੀ। ਕਾਪਰ ਦੇ ਕਾਰਨ ਕੀ ਹੁੰਦਾ, ਬੱਚਾ ਬਾ ਇੱਕ ਦੂਸਰੇ ਪਾਸੇ ਬੱਚੇ ਦੇ ਵਾਲ ਖਾਂਦਾ ਗਾ ਜਾਂ ਮਿੱਟੀ ਜਾਂ ਗੋਹਾ ਵਗੈਰਾ ਖਾਂਦਾ। ਉਸ ਨੂੰ ਅਸੀਂ।
ਕਈ ਵੀਰ ਤਾਂ ਮੈਡੀਕਲ ਨਾਲ ਵੀ ਠੀਕ ਕਰਦੇ ਆ, ਨਹੀਂ ਤਾਂ ਬੱਚੇ ਨੂੰ ਜ਼ਿਆਦਾਤਰ ਤੁਸੀਂ ਸਰ੍ਹੋਂ ਦੇ ਤੇਲ ਦਾ ਦਸ ਐਮ ਐਲ ਸਿਰਿੰਜ ਜ਼ਰੂਰ ਦਿਓ ਸੁਬਾਹ ਸ਼ਾਮ। ਤੇ ਤੁਸੀਂ ਦੋਸਤੋ, ਇਹ ਆਪਣਾ ਸਾਹਮਣੇ ਬੱਚਾ ਪਿਆ ਗਾ ਰਾਕਾ ਬੁੱਲ ਦਾ ਗਾ, ਜੋ ਕਿ ਅੱਜ ਤਕਰੀਬਨ ਇੱਕ ਸਾਲ ਇੱਕ ਮਹੀਨੇ ਦਾ ਹੋਇਆ। ਇਸ ਦੀ ਗਰੋਥ ਦੇਖ ਸਕਦੇ ਹੋ। ਅਸੀਂ ਵੀਰ ਇਸ ਨੂੰ ਕੋਈ ਵੀ ਰੋਸਟਡ ਫੀਡ ਜਾਂ ਕੋਈ ਵਿਚਾਰ ਨੂੰ ਕੈਮੀਕਲ ਵਗੈਰਾ ਨਹੀਂ ਦਿੰਦੇ, ਸਿਰਫ ਇਹਨੂੰ ਅਸੀਂ ਦੇਸੀ ਖਾਦ ਖੁਰਾਕ ਦੇ ਨਾਲ ਹੀ ਤਿਆਰ ਕਰਦੇ ਹਾਂ। ਤਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੋਸਤੋ ਬਹੁਤ ਉੱਚਾ ਬੁੱਲ ਤਿਆਰ ਕਰਕੇ ਦਿਖਾਵਾਂਗੇ। ਤੇ ਸਿਰਫ ਦੋਸਤੋ ਇਸ ਨੂੰ ਅਸੀਂ ਆਪਣੀ ਖਾਦ ਖੁਰਾਕ ਨਾਲ ਹੀ ਤਿਆਰ ਕਰਦੇ ਹਾਂ ਜੀ। ਤੁਸੀਂ ਦੇਖੋ ਕਿਸ ਤਰ੍ਹਾਂ ਆਪਣੀ ਮਸਤੀ ਦੇ ਵਿੱਚ ਪਿਆ ਹੋਇਆ ਹੈਗਾ।